ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ Lok - Rai ਨਿਊਜ਼, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਪੰਜਾਬ ਦੇ ਸਾਬਕਾ ਕੈਬਨਿਟ ਮੰਤਰੀ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਬਿਕਰਮਜੀਤ ਸਿੰਘ Majithia ਦੀ ਜ਼ਮਾਨਤ ਨੂੰ ਲੈ ਕੇ ਆਇਆ ਮੋਹਾਲੀ ਅਦਾਲਤ ਤੋਂ ਵੱਡਾ ਫੈਸਲਾ। ਮੋਹਾਲੀ ਅਦਾਲਤ ਨੇ ਬਿਕਰਮਜੀਤ ਸਿੰਘ Majithia ਦੀ ਜ਼ਮਾਨਤ ਬਾਰੇ ਜੋ ਅੱਜ ਫੈਸਲਾ ਸੁਣਾਇਆ ਹੈ, ਉਸ ਦੇ ਬਾਰੇ ਬਿਕਰਮਜੀਤ ਸਿੰਘ Majithia ਨੂੰ ਹੁਣ ਜ਼ਮਾਨਤ ਮਿਲਣੀ ਲਗਭਗ ਤੈਅ ਹੋ ਚੁੱਕੀ ਹੈ। ਬਿਕਰਮਜੀਤ ਸਿੰਘ Majithia ਨੂੰ ਜ਼ਮਾਨਤ ਮਿਲਣ ਤੋਂ ਪਹਿਲਾਂ ਹੀ ਵਿਜੀਲੈਂਸ ਨੇ ਉਹਨਾਂ ਦੇ ਉੱਪਰ ਇੱਕ ਹੋਰ ਪਰਚਾ ਦਰਜ ਕਰ ਦਿੱਤਾ ਹੈ, ਜੋ ਜ਼ਮਾਨਤ ਮਿਲਣ ਸਾਰ ਹੀ ਉਹਨਾਂ ਨੂੰ ਦੁਬਾਰਾ ਗ੍ਰਿਫਤਾਰ ਕੀਤਾ ਜਾ ਸਕਦਾ, ਜਿਸ ਦੇ ਬਾਰੇ ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ, ਉਹ ਕਿਹੜਾ ਪਰਚਾ ਦਰਜ ਕੀਤਾ ਵਿਜੀਲੈਂਸ ਨੇ ਬਿਕਰਮਜੀਤ ਸਿੰਘ Majithia ਦੇ ਉੱਪਰ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚ ਸਕੇ। ਸੋ ਪੰਜਾਬ ਸਰਕਾਰ ਬਿਕਰਮਜੀਤ ਸਿੰਘ Majithia ਦੇ ਉੱਪਰ ਸ਼ਿਕੰਜਾ ਲਗਾਤਾਰ ਕੱਸਦੀ ਜਾ ਰਹੀ ਹੈ। ਬਿਕਰਮਜੀਤ ਸਿੰਘ Majithia ਨੂੰ ਜ਼ਮਾਨਤ ਮਿਲਣ ਤੋਂ ਬਾਅਦ ਵੀ ਜੋ ਜੇਲ੍ਹ ਤੋਂ ਬਾਹਰ ਨਹੀਂ ਆਉਣ ਦੇਣਾ ਚਾਹੁੰਦੀ, ਜਿਸ ਕਾਰਨ ਬਿਕਰਮਜੀਤ ਸਿੰਘ Majithia ਦੇ ਉੱਪਰ ਲਗਾਤਾਰ ਸੁਣਵਾਈ ਹੋ ਰਹੀ ਹੈ ਔਰ ਵਿਜੀਲੈਂਸ ਵੱਲੋਂ ਵੀ ਲਗਾਤਾਰ ਉਹਨਾਂ ਦੇ ਉੱਪਰ ਪਰਚੇ ਦਰਜ ਕੀਤੇ ਜਾ ਰਹੇ ਨੇ। ਸੋ ਬਿਕਰਮਜੀਤ ਸਿੰਘ Majithia ਦੇ ਫੈਸਲੇ ਉੱਪਰ ਜਿਵੇਂ ਹੀ ਕੱਲ੍ਹ ਗਿਆਰਾਂ ਔਰ ਬਾਰਾਂ ਅਗਸਤ ਦੀ ਸੁਣਵਾਈ ਹੋਈ ਔਰ ਤੇਰਾਂ ਅਗਸਤ ਤੱਕ ਇਹ ਫੈਸਲਾ ਜੋ ਪੈਂਡਿੰਗ ਰੱਖ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਬੈਰਕ ਬਦਲਣ ਦੇ ਮਾਮਲੇ ਵਿੱਚ ਵੀ ਉਹਨਾਂ ਦੀ ਸੁਣਵਾਈ ਜੋ ਇੱਕੀ ਅਗਸਤ ਤੇ ਪਾ ਦਿੱਤੀ ਗਈ ਹੈ। ਮੋਹਾਲੀ ਅਦਾਲਤ ਦੇ ਵਿੱਚ ਜੋ ਬਿਕਰਮਜੀਤ ਸਿੰਘ Majithia ਦੇ ਉੱਪਰ ਲਗਾਤਾਰ ਤਿੰਨ ਦਿਨ ਹੋ ਗਏ ਨੇ ਸੁਣਵਾਈ ਹੋ ਰਹੀ, ਜੋ ਕੱਲ੍ਹ ਵੀ ਡੇਢ ਘੰਟਾ ਦੇ ਕਰੀਬ ਬੜੀ ਲੰਬੀ ਬਹਿਸ ਹੋਈ ਬਿਕਰਮਜੀਤ ਸਿੰਘ Majithia ਦੇ ਵਕੀਲ ਔਰ ਵਿਜੀਲੈਂਸ ਦੇ ਵਕੀਲਾਂ ਦੇ ਵਿੱਚ। ਉਸ ਤੋਂ ਬਾਅਦ ਵਿਜੀਲੈਂਸ ਨੇ ਉਹਨਾਂ ਦੇ ਉੱਪਰ ਇੱਕ ਹੋਰ ਪਰਚਾ ਦਰਜ ਕਰਨ ਦੀ ਤਿਆਰੀ ਕਰ ਲਈ ਕਿ ਬਿਕਰਮਜੀਤ ਸਿੰਘ Majithia ਨੂੰ ਜੋ ਆਮਦਨ ਤੋਂ ਵੱਧ ਮਾਮਲੇ ਦੇ ਵਿੱਚ ਜ਼ਮਾਨਤ ਮਿਲਣੀ ਲਗਭਗ ਤੈਅ ਹੋ ਚੁੱਕੀ ਹੈ। ਜਿਵੇਂ ਹੀ ਕੱਲ੍ਹ ਗਨੀਵ ਕੌਰ Majithia ਨੇ ਆ ਕੇ ਪੱਤਰਕਾਰਾਂ ਨਾਲ ਵੀ ਦੱਸਿਆ ਸੀ ਔਰ ਬੜੀ ਖੁਸ਼ੀ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਅੱਜ ਸੱਚ ਦੀ ਜਿੱਤ ਹੋਈ ਹੈ, ਜਿਸ ਤੋਂ ਪਹਿਲਾਂ ਕਿ ਰਾਤੋਂ ਰਾਤ ਹੀ ਇਹ ਜੋ ਵਿਜੀਲੈਂਸ ਦੇ ਵੱਲੋਂ ਪਰਚਾ ਜਿਹੜਾ ਕਿ ਉਸ ਨੂੰ ਦਰਜ ਕਰ ਦਿੱਤਾ ਜਾਂਦਾ ਹੈ। ਜੋ ਅੱਜ ਵਿਜੀਲੈਂਸ ਦੇ ਵੱਲੋਂ ਜੇਕਰ ਬਿਕਰਮਜੀਤ ਸਿੰਘ Majithia ਨੂੰ ਜ਼ਮਾਨਤ ਮਿਲ ਜਾਂਦੀ ਤਾਂ ਉਹਨਾਂ ਨੂੰ ਦੁਬਾਰਾ ਗ੍ਰਿਫਤਾਰ ਕੀਤਾ ਜਾ ਸਕਦਾ ਸੀ, ਜਿਸ ਤੋਂ ਪਹਿਲਾਂ ਕਿ ਪੰਜਾਬ ਦੇ ਵਿੱਚ ਅਕਾਲੀ ਵਰਕਰਾਂ ਦੇ ਵਿੱਚ ਵੀ ਰੋਸ ਪਾਇਆ ਜਾ ਰਿਹਾ ਹੈ ਕਿ ਬਿਕਰਮਜੀਤ ਸਿੰਘ Majithia ਜੋ ਸੀਨੀਅਰ ਲੀਡਰ ਨੇ ਅਕਾਲੀ ਦਲ ਦੇ, ਉਹਨਾਂ ਨੂੰ ਪੰਜਾਬ ਸਰਕਾਰ ਜਾਣਬੁੱਝ ਕੇ ਪਰੇਸ਼ਾਨ ਕਰ ਰਹੀ ਹੈ, ਪੰਜਾਬ ਸਰਕਾਰ ਧੱਕਾ ਕਰ ਰਹੀ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੂੰ ਜੋ ਜੇਲ੍ਹ ਦੇ ਵਿੱਚ ਬੰਦ ਰੱਖਣਾ ਚਾਹੁੰਦੀ ਹੈ। ਵਿਜੀਲੈਂਸ ਬਿਊਰੋ ਨੇ ਪੱਚੀ ਜੂਨ ਨੂੰ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ Majithia ਨੂੰ ਅੰਮ੍ਰਿਤਸਰ ਉਹਨਾਂ ਦੇ ਘਰ ਤੋਂ ਗ੍ਰਿਫਤਾਰ ਕੀਤਾ ਸੀ। ਬੀਤੇ ਦਿਨੀ ਵੀ Majithia ਦੀ ਜ਼ਮਾਨਤ ਤੇ ਅਰਜ਼ੀ ਦੇ ਉੱਪਰ ਸੁਣਵਾਈ ਹੋਈ, ਲਗਭਗ ਡੇਢ ਘੰਟਾ ਉਦੋਂ ਬਹਿਸ ਚੱਲੀ ਔਰ ਅੱਜ ਜੋ ਬਾਰਾਂ ਅਗਸਤ ਨੂੰ ਫੈਸਲਾ ਆਉਣਾ ਸੀ, ਅੱਜ ਵੀ ਦੋ ਘੰਟੇ ਦੇ ਕਰੀਬ ਬਹਿਸ ਚੱਲਦੀ ਰਹੀ, ਪਰ ਇਸ ਫੈਸਲੇ ਦੇ ਉੱਪਰ ਕੋਈ ਆਖਰੀ ਹੱਲ ਨਹੀਂ ਨਿਕਲਿਆ, ਜਿਸ ਕਰਕੇ ਇਹ ਫਿਰ ਮੁਲਤਵੀ ਕਰ ਦਿੱਤੀ ਗਈ ਸੁਣਵਾਈ। ਔਰ ਛੇਵੀਂ ਵਾਰ ਹੈ ਜਦੋਂ ਅਦਾਲਤ ਦੀ ਜ਼ਮਾਨਤ ਪਟੀਸ਼ਨ ਦੇ ਉੱਪਰ ਆਪਣਾ ਫੈਸਲਾ ਰਾਖਵਾਂ ਰੱਖਿਆ ਗਿਆ, ਜੋ ਕੱਲ੍ਹ ਅਦਾਲਤ ਦੇ ਵੱਲੋਂ ਫੈਸਲਾ ਸੁਣਾ ਦਿੱਤਾ ਜਾਵੇਗਾ। ਜੋ ਬਿਕਰਮਜੀਤ ਸਿੰਘ Majithia ਦੀ ਜ਼ਮਾਨਤ ਕੱਲ੍ਹ ਲਗਭਗ ਤੈਅ ਹੋ ਸਕਦੀ ਹੈ, ਜੋ ਕਿ ਦੂਸਰੇ ਪਾਸੇ ਬਿਕਰਮਜੀਤ ਸਿੰਘ Majithia ਦੇ ਵਕੀਲਾਂ ਦੇ ਵੱਲੋਂ ਜੋ ਜ਼ਮਾਨਤੀ ਬੌਂਡ ਭਰਨ ਵਾਸਤੇ ਵੀ ਤਿਆਰੀਆਂ ਕਰ ਲਈਆਂ ਨੇ ਕਿ ਉਹਨਾਂ ਨੂੰ ਜ਼ਮਾਨਤ ਕਿਸ ਆਧਾਰ ਤੇ ਦਿੱਤੀ ਜਾਵੇਗੀ, ਇਸ ਤੋਂ ਪਹਿਲਾਂ ਕਿ ਵਿਜੀਲੈਂਸ ਉਹਨਾਂ ਦੇ ਉੱਪਰ ਇਹ ਨਵਾਂ ਪਰਚਾ ਦਰਜ ਕਰਨ ਜਾ ਰਹੀ ਹੈ। ਨਵਾਂ ਪਰਚਾ ਦਰਜ ਕਰਕੇ ਉਹਨਾਂ ਨੂੰ ਕੱਲ੍ਹ ਫਿਰ ਗ੍ਰਿਫਤਾਰ ਕਰ ਸਕਦੀ ਹੈ। ਜੋ ਵਿਜੀਲੈਂਸ ਨੂੰ ਵੀ ਪਤਾ ਲੱਗ ਚੁੱਕਿਆ ਕਿ ਕੱਲ੍ਹ ਬਿਕਰਮਜੀਤ ਸਿੰਘ Majithia ਨੂੰ ਜ਼ਮਾਨਤ ਮਿਲਣ ਜਾ ਰਹੀ ਹੈ। ਜੋ ਅੱਜ ਬਾਰਾਂ ਅਗਸਤ ਨੂੰ ਜ਼ਮਾਨਤ ਮਿਲਣੀ ਸੀ, ਉਸ ਨੂੰ ਪੈਂਡਿੰਗ ਰੱਖਿਆ ਗਿਆ। ਤੇਰਾਂ ਅਗਸਤ ਜੋ ਕੱਲ੍ਹ ਆਖਰੀ ਸੁਣਵਾਈ ਹੋਵੇਗੀ, ਉਸ ਦੇ ਵਿੱਚ ਬਿਕਰਮਜੀਤ ਸਿੰਘ Majithia ਨੂੰ ਰਾਹਤ ਮਿਲਦੀ ਨਜ਼ਰ ਆਵੇਗੀ, ਪਰ ਵਿਜੀਲੈਂਸ ਉਸ ਦੇ ਉੱਪਰ ਦੁਬਾਰਾ ਗ੍ਰਿਫਤਾਰੀ ਕਰਨ ਵਾਸਤੇ ਵੀ ਤਿਆਰੀ ਕਰ ਰਹੀ ਹੈ।